ਪਿੱਪਲਾਂ ਨੂੰ ਲੱਗਣ ਪੌੜੀਆਂ ਵੇ ਹਾਣੀਆਂ, ਪਿੱਪਲਾਂ ਨੂੰ ਲੱਗਣ ਪੌੜੀਆਂ ਵੇ ਹਾਣੀਆਂ, ਬੋਹੜਾਂ ਨੂੰ ਲੱਗ ਗਈਆਂ ਬੋਲਾਂ ਹਾਣੀਆਂ, ਵੇ ਮੈਂ ਰੁੱਸੀ ਕਦੇ ਨਾ ਬੋਲਾਂ ਹਾਣੀਆਂ, ਵੇ ਮੈਂ ਰੁੱਸੀ ਕਦੇ ਨਾ ਬੋਲਾਂ ਹਾਣੀਆਂ, ਵੇ ਮੈਂ ਰੁੱਸੀ ਕਦੇ ਬੋਲਾਂ ਹਾਣੀਆਂ, ਵੇ ਮੈਂ ਰੁੱਸੀ ਕਦੇ ਨਾ ਬੋਲਾਂ ਹਾਣੀਆਂ। ਢੋਲਾ ਵੇ ਢੋਲਾ, ਅੱਜ ਦੋਵੇਂ ਨੱਚੀਏ, ਅੱਜ ਦੋਵੇਂ ਨੱਚੀਏ, ਮੈਂ ਮਿਸ਼ਰੀ ਗੁਲਕੰਦ ਵੇ। ਢੋਲਾ ਵੇ ਢੋਲਾ, ਢੋਲਾ ਵੇ ਢੋਲਾ, ਢੋਲਾ, ਢੋਲਾ ਵੇ ਢੋਲਾ, ਆਜਾ ਦੋਵੇਂ ਨੱਚੀਏ, ਆਜਾ ਦੋਵੇਂ ਨੱਚੀਏ, ਸੁੱਖ ਬੋਲੀਏ, ਸੁੱਖ ਬੋਲੀਏ। ਢੋਲਾ ਵੇ ਢੋਲਾ, ਹਾਏ ਢੋਲਾ, ਮੈਂ ਮਿਸ਼ਰੀ ਗੁਲਕੰਦ ਵੇ। ਢੋਲਾ ਵੇ ਢੋਲਾ, ਆ ਦੋਵੇਂ ਨੱਚੀਏ, ਢੋਲਾ ਵੇ ਢੋਲਾ। ਅੱਜ ਖਿਸਕਦਾ ਨੂੰ ਮੋਰੀ, ਆਉਣ ਜਾਣ ਨੂੰ ਨੌ ਦਰਵਾਜ਼ੇ, ਖਿਸਕਦਾ ਨੂੰ ਮੋਰੀ। ਕੱਟਦਾ ਜਾ ਤੈਨੂੰ ਦਿੱਤਾ ਮਾਂ ਬਾਪ ਸੋਰੀ, ਚੁੱਕ ਲੈ ਬੰਸਲ ਨੂੰ ਉਹਨਾਂ ਦਾ ਗਾਣਾ ਚੋਰੀ।
ਅੱਜ ਤੀਸਰਾ ਮੇਲਾ ਤੀਆਂ ਦਾ ਗਰਲਜ਼ ਪਬਲਿਕ ਸਕੂਲ ਮੁਰਾਦਪੁਰਾ ਵਿਖੇ ਨਾਰੀ ਏਕਤਾ ਕਲੱਬ ਵੱਲੋਂ ਸਾਰੀਆਂ ਸੰਗਤਾਂ ਦੇ ਸਹਿਯੋਗ ਨਾਲ, ਭਰਾਵਾਂ ਵਰਗੇ ਦੋਸਤਾਂ ਦੇ ਸਹਿਯੋਗ ਨਾਲ ਮਨਾਇਆ ਜਾ ਰਿਹਾ। ਸਾਰਿਆਂ ਨੂੰ ਬੜਾ ਉਤਸ਼ਾਹ ਵਾ। ਤੁਸੀਂ ਦੇਖਦੇ ਹੋ ਤਕਰੀਬਨ 500-700 ਜਿਹੜੇ ਪਰਿਵਾਰ ਨੇ, ਆਪਣੀਆਂ ਲੇਡੀਜ਼, ਮੇਰੀਆਂ ਸਤਿਕਾਰਤ ਮਾਤਾਵਾਂ, ਭੈਣਾਂ, ਭਰਜਾਈਆਂ, ਬੇਟੀਆਂ, ਸਾਰੇ ਹੀ ਇਸ ਪ੍ਰੋਗਰਾਮ ਦਾ ਨਿੱਘਾ ਇੰਜੋਏ ਕਰ ਰਹੇ ਨੇ। ਮੈਂ ਸਾਰਿਆਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਛੋਟੀ ਜਿਹੀ ਬੇਨਤੀ ਤੇ ਵੱਡੀ ਸੰਖਿਆ 'ਚ ਇੱਥੇ ਪਹੁੰਚੇ ਨੇ ਤੇ ਪੰਜਾਬ ਦਾ ਸੱਭਿਆਚਾਰ ਤੀਆਂ ਦਾ ਇਹ ਮੇਲਾ ਹਰਸ਼ੋ ਉਲਾਸ ਨਾਲ ਮਨਾਇਆ ਜਾ ਰਿਹਾ।
ਗੁਰਪ੍ਰੀਤ ਕੌਰ। ਮੈਂ ਫਸਟ ਟਾਈਮ ਇੱਥੇ ਇੰਜੋਏ ਕੀਤਾ, ਬਹੁਤ ਵਧੀਆ। ਮੈਂ ਫਸਟ ਟਾਈਮ ਇੱਥੇ ਅਟੈਂਡ ਕੀਤਾ ਹੈ ਤੀਜ ਫੈਸਟੀਵਲ, ਮੈਨੂੰ ਬਹੁਤ ਅੱਛਾ ਲੱਗਿਆ, ਵੈਰੀ ਗੁੱਡ, ਬਹੁਤ ਅੱਛਾ।
ਪਾਲ ਕੌਰ। ਬਹੁਤ ਵਧੀਆ ਲੱਗਿਆ। ਅਸੀਂ ਹਰ ਸਾਲ ਇੱਥੇ ਆਉਂਦੇ ਹਾਂ। ਬਹੁਤ ਵਧੀਆ ਡੈਕੋਰੇਸ਼ਨ, ਬਹੁਤ ਵਧੀਆ ਪਿਆਰ ਨਾਲ ਸਾਰੇ ਇੰਜੋਏ ਕਰਦੇ ਹਾਂ। ਬਹੁਤ ਹੀ ਜ਼ਿਆਦਾ ਵਧੀਆ ਲੱਗਿਆ।
ਹਾਂਜੀ, ਸਾਨੂੰ ਬਹੁਤ ਅੱਛਾ ਲੱਗਦਾ ਹੈ। ਹਰ ਸਾਲ ਸਾਡੇ ਸਕੂਲ ਦੇ ਵਿੱਚ ਤੀਆਂ ਦਾ ਤਿਉਹਾਰ ਮਨਾਇਆ ਜਾਂਦਾ ਹੈ। ਬਹੁਤ ਅੱਛਾ ਲੱਗਦਾ ਸਾਨੂੰ।
ਪੂਰਾ ਗਰਲਸ ਪਬਲਿਕ ਸਕੂਲ 'ਚ ਹਰ ਸਾਲ ਦੀ ਤਰ੍ਹਾਂ ਸਰਦਾਰ ਸਰਬਜੀਤ ਸਿੰਘ ਕਾਕਾ ਨੇ ਜੋ ਹੈ ਉਪਰਾਲਾ ਕਰਦੇ ਸੀ, ਉਹ ਅੱਜ ਵੀ ਉਹਨਾਂ ਨੇ ਆਪਣਾ ਕੀਤਾ ਹੈਗਾ ਤੇ ਉਹ ਹਰ ਸਾਲ ਇੱਥੇ ਤੀਆਂ ਮਨਾਉਂਦੇ ਨੇ ਤੇ ਅੱਗੇ ਵੀ ਮਨਾਉਂਦੇ ਰਹਿਣਗੇ। ਬਾਕੀ ਤੁਸੀਂ ਦੇਖ ਹੀ ਰਹੇ ਹੋ ਕਿਵੇਂ ਆਪਣੀਆਂ ਭੈਣਾਂ ਸਾਰੀਆਂ, ਬੱਚੇ ਇੱਥੇ ਆ ਕੇ ਨੱਚਦੇ, ਹੱਸਦੇ, ਖੱਪਦੇ ਤੇ ਸਟਾਲ ਵੀ ਲੱਗੇ ਨੇ, ਹਰ ਤਰ੍ਹਾਂ ਦਾ ਇੰਜੋਇਮੈਂਟ ਕਰ ਰਹੇ ਨੇ। ਕਹਿੰਦੇ ਨੇ ਕਿ ਆਪਣੀਆਂ ਇਸ ਮੌਸਮ 'ਚ ਕੁੜੀਆਂ ਆਪਣੀਆਂ ਪੇਕੇ ਜਾ ਕੇ ਨੱਚਦੀਆਂ ਟੱਪਦੀਆਂ ਨੇ, ਬਟ ਇੱਥੇ ਤਾਂ ਇੰਜ ਲੱਗਦਾ ਸੀ ਸਹੁਰੇ ਘਰ 'ਚ ਨੱਚ ਟੱਪ ਕੇ ਆਪਣਾ ਆਪਣਾ ਤੀਆਂ ਦਾ ਪੂਰਾ ਤਿਉਹਾਰ ਮਨਾ ਰਹੇ ਹੈਗੇ ਆ।
ਬਸ ਅੱਜ ਦਾ ਪੰਜਾਬ ਦਾ ਸੱਭਿਆਚਾਰਕ ਤੀਆਂ ਦਾ ਤਿਉਹਾਰ ਜੋ ਅੱਜ ਬੜੀ ਸ਼ਰਧਾ ਦੇ ਨਾਲ ਮਨਾਇਆ ਜਾ ਰਿਹਾ ਹੈ। ਇੱਕ ਸੱਦੇ ਤੇ ਸਾਰੀਆਂ ਬੀਬੀਆਂ ਇਕੱਠੀਆਂ ਹੋ ਕੇ ਅੱਜ ਤੀਆਂ ਦਾ ਤਿਉਹਾਰ ਮਨਾ ਰਹੀਆਂ ਨੇ। ਸਾਰੇ ਖੂਬ ਇੰਜੋਏ ਕਰ ਰਹੇ ਨੇ। ਅਸੀਂ ਤਾਂ ਕਹਿੰਦੇ ਹਾਂ ਕਿ ਹਰ ਸਾਲ ਇਸੇ ਤਰ੍ਹਾਂ ਹੀ ਤੀਆਂ ਦਾ ਤਿਉਹਾਰ ਮਨਾਇਆ ਜਾਵੇ ਤੇ।